ਅਮਰੀਕਾ ਤੋਂ ਦੁਖਦਾਈ ਖਬਰ ਸਾਹਮਣੇ ਆ ਰਹੀ ਆ। ਫਿਰ ਤੋਂ ਇੱਕ ਟਰੱਕ ਐਕਸੀਡੈਂਟ ਹੋਇਆ ਉੱਥੇ ਔਰ ਇਸ ਦੇ ਵਿੱਚ 22 ਸਾਲਾਂ ਟਰੱਕ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ। ਮਿਸ਼ੀਗਨ ਦੇ Benton Harbor ਸੋਮਵਾਰ ਸਵੇਰੇ 5:45 ਤੇ ਇਹ ਭਿਆਨਕ ਟੱਕਰ ਹੋਈ ਆ ਦੋ ਸੈਮੀ ਟਰੱਕਾਂ ਦੇ ਵਿੱਚ। Berrien County I-94 ਦੇ ਨੇੜੇ ਇਹ ਹਾਦਸਾ ਵਾਪਰਿਆ। ਜੀ ਹਾਂ, ਇਹਦੇ ਵਿੱਚ ਮੌਕੇ ਤੇ ਹੀ ਡਰਾਈਵਰ ਦੀ ਮੌਤ ਹੋ ਗਈ ਤੇ ਫਿਰ ਤੋਂ ਇੱਕ 22 ਸਾਲਾਂ ਦਾ ਟਰੱਕ ਡਰਾਈਵਰ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਖਬਰ ਬਹੁਤ ਹੀ ਦੁੱਖ ਭਰੀ ਆ, ਪਰ ਕੀ ਕਰ ਸਕਦੇ ਆ ਹੁਣ, ਜੋ ਹੋ ਰਿਹਾ ਉਹ ਕਿਸੇ ਨੂੰ ਵੀ ਮਨਜ਼ੂਰ ਨਹੀਂ ਔਰ ਬਿਲਕੁਲ ਵੀ ਠੀਕ ਨਹੀਂ ਹੋ ਰਿਹਾ ਅੱਜ ਇਸ ਟਾਈਮ ਦੇ ਉੱਤੇ ਅਮਰੀਕਾ ਦੇ ਵਿੱਚ। ਜੀ ਹਾਂ, ਇਹ ਹੁਣ ਖਬਰ ਆ ਰਹੀ ਆ, ਮਿਸ਼ੀਗਨ Benton Township ਵਿੱਚ 29 ਮੀਲ ਦੀ ਦੂਰੀ Napier Avenue exit ਦੇ ਨੇੜੇ ਇਹ ਹਾਦਸਾ ਵਾਪਰਿਆ। ਸੋ ਬਹੁਤ ਹੀ ਮੰਦਭਾਗੀ ਖਬਰ ਆ, ਬਹੁਤ ਹੀ ਬੁਰਾ ਹੋਇਆ ਔਰ ਕਿਸੇ ਨੇ ਵੀ ਇਹ ਚਾਹਿਆ ਨਹੀਂ ਸੀ ਕਿ ਇਹ ਕੁਝ ਹੋ ਸਕਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ 2025 ਦੇ ਵਿੱਚ ਲਗਾਤਾਰ ਇਹ ਇੱਕ ਤੋਂ ਬਾਅਦ ਇੱਕ ਐਕਸੀਡੈਂਟ ਹੋ ਰਿਹਾ ਔਰ ਜਿਹਦੇ ਵਿੱਚ ਨੁਕਸਾਨ ਬਹੁਤ ਹੀ ਭਾਰਾ ਹੋ ਰਿਹਾ, ਜਾਨੀ ਵੀ ਹੋ ਰਿਹਾ ਤੇ ਮਾਲੀ ਵੀ ਹੋ ਰਿਹਾ। ਤੁਹਾਨੂੰ ਪਤਾ ਹੈ ਕਿ ਅਮਰੀਕਾ ਦੇ ਵਿੱਚ ਖਾਸ ਕਰਕੇ ਟਰੱਕ ਡਰਾਈਵਰਾਂ ਨਾਲ ਇਸ ਟਾਈਮ ਦੇ ਉੱਤੇ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ, ਕੀ ਕੁਝ ਹੋ ਰਿਹਾ ਔਰ ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਐਕਸੀਡੈਂਟ ਔਰ ਇਹ ਐਕਸੀਡੈਂਟ ਰੁਕਣ ਦਾ ਨਾਂ ਹੀ ਨਹੀਂ ਲੈ ਰਹੇ। ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ 22 ਸਾਲਾਂ ਦਾ ਨੌਜਵਾਨ ਆ, ਕੁਝ ਸਾਲ ਪਹਿਲਾਂ ਹੀ ਅਮਰੀਕਾ ਦੇ ਵਿੱਚ ਦਾਖਲ ਹੋਇਆ ਸੀਗਾ ਤੇ ਸੇਮ ਹੀ ਪੈਟਰਨ ਆ। ਉਮਰ ਦੇਖ ਲਓ ਤੁਸੀਂ 22 ਸਾਲਾਂ ਦੀ ਆ ਔਰ ਹਰਿਆਣੇ ਦਾ ਪਾਣੀਪਤ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਪੁਲਿਸ ਨੇ ਜ਼ਿਆਦਾ ਇਸ ਦੇ ਬਾਰੇ ਕੁਝ ਨਹੀਂ ਦੱਸਿਆ। ਪੁਲਿਸ ਨੇ ਸਿਰਫ ਇੰਨਾ ਹੀ ਆਪਣੇ ਬਿਆਨ ਦੇ ਵਿੱਚ ਦੱਸਿਆ ਕਿ ਇੱਕ ਟਰੱਕ ਆਲਰੇਡੀ ਪਹਿਲਾਂ ਹੀ ਪਾਰਕ ਕੀਤਾ ਹੋਇਆ ਸੀਗਾ ਸਾਈਡ ਦੇ ਵਿੱਚ, ਕਿਉਂਕਿ ਮੌਸਮ ਬਹੁਤ ਜ਼ਿਆਦਾ ਖਰਾਬ ਆ ਔਰ ਇਹ ਟਰੱਕ ਪਿੱਛੋਂ ਆ ਕੇ ਉਸ ਦੇ ਵਿੱਚ ਟੱਕਰ ਮਾਰਦਾ ਕਿ ਟਰੱਕ ਐਕਸੀਡੈਂਟ ਇੰਨਾ ਭਿਆਨਕ ਹੁੰਦਾ ਤੇ ਅੱਗ ਲੱਗ ਜਾਂਦੀ ਆ ਤੇ ਮੌਕੇ ਤੇ ਹੀ ਮੌਤ ਹੋ ਜਾਂਦੀ ਆ। ਇੰਨਾ ਜ਼ਿਆਦਾ ਟਾਈਮ ਲੱਗ ਜਾਂਦਾ ਔਰ ਜਿਹਦੇ ਨਾਲ ਨੁਕਸਾਨ ਇੰਨਾ ਵੱਡਾ ਹੋ ਜਾਂਦਾ ਤੇ ਇਸ ਦੀ ਮੌਤ ਹੋ ਜਾਂਦੀ ਆ। ਸੋ ਇੱਕ ਹੋਰ ਘਰ ਤੋਂ ਨਿਕਲਿਆ ਸੀਗਾ ਮਾਂ ਦਾ ਪੁੱਤ ਪੈਸੇ ਕਮਾਉਣ ਵਧੀਆ ਫਿਊਚਰ ਦੇ ਲਈ, ਪਰ ਉਸ ਨੂੰ ਕੀ ਪਤਾ ਸੀਗਾ ਕਿ 22 ਸਾਲਾਂ ਦੀ ਉਮਰ 'ਚ ਹੀ ਉਸ ਦੀ ਮੌਤ ਇੰਤਜ਼ਾਰ ਕਰ ਰਹੀ ਆ ਔਰ ਅਮਰੀਕਾ ਦੀਆਂ ਸੜਕਾਂ ਦੇ ਉੱਪਰ ਉਸ ਦੀ ਮੌਤ ਹੋਏਗੀ। ਜੀ ਹਾਂ, ਇਹ ਖਬਰ ਕਰਨ ਨੂੰ ਮਨ ਭਰ ਆਉਂਦਾ ਜਦੋਂ ਇਦਾਂ ਦੀ ਖਬਰ ਕਰਨੀ ਪੈਂਦੀ ਆ, ਕਿਉਂਕਿ ਇਹ ਖਬਰਾਂ ਬਹੁਤ ਹੀ ਜ਼ਿਆਦਾ ਮੰਦਭਾਗੀਆਂ ਨੇ ਔਰ ਫਿਊਚਰ ਦੇ ਵਿੱਚ ਬਹੁਤ ਹੀ ਜ਼ਿਆਦਾ ਇਹ ਖਬਰਾਂ ਤੋਂ ਪ੍ਰੋਬਲਮ ਆਏਗੀ। ਸਾਰਿਆਂ ਨੂੰ ਪਤਾ ਹੀ ਹੈ, ਕਿਉਂਕਿ ਹਰ ਕੋਈ ਰੋ ਰੋ ਕੇ ਪਿੱਟ ਪਿੱਟ ਕੇ ਕਹਿ ਰਿਹਾ ਕਿ ਇਸ ਟਾਈਮ ਦੇ ਉੱਤੇ ਸਨੋ ਹੋ ਰਹੀ ਆ, ਸਨੋ ਪੈ ਰਹੀ ਆ, ਬਹੁਤ ਮੌਸਮ ਖਰਾਬ ਆ। ਸੋ ਬਹੁਤ ਹੀ ਧਿਆਨ ਦੇ ਨਾਲ ਕੇਅਰਫੁਲੀ ਤੁਸੀਂ ਟਰੱਕ ਡਰਾਈਵਿੰਗ ਕਰਨੀ ਆ, ਕਿਉਂਕਿ ਮੌਸਮ ਵੀ ਇਸ ਤਰ੍ਹਾਂ ਦਾ ਔਰ ਹਾਲਾਤ ਵੀ ਕੁਝ ਇਸ ਤਰ੍ਹਾਂ ਦੇ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਇਹਦੇ ਵਿੱਚ ਦੱਸਣ ਦੀ ਕੋਈ ਵੀ ਕਿਸੇ ਨੂੰ ਜ਼ਰੂਰਤ ਨਹੀਂ ਕਿ ਇਸ ਟਾਈਮ ਦੇ ਉੱਪਰ ਹਾਲਾਤ ਕਿਸ ਤਰ੍ਹਾਂ ਦੇ ਬਣੇ ਹੋਏ ਆ ਅਮਰੀਕਾ ਦੇ ਵਿੱਚ। ਸੋ ਉਸ ਤੋਂ ਬਾਅਦ ਫਿਰ ਇੱਕ ਤੋਂ ਬਾਅਦ ਇੱਕ ਐਕਸੀਡੈਂਟ, ਇੱਕ ਤੋਂ ਬਾਅਦ ਇੱਕ ਗਲਤੀ ਹੋਣਾ, ਸੋ ਤੁਹਾਨੂੰ ਪਤਾ ਹੀ ਹੈ ਕਿ ਮਾੜੀ ਕਿਸਮਤ ਲਾ ਲਓ। ਸੋਚਿਆ ਜਾ ਰਿਹਾ ਸੀ ਜਿਹੜਾ ਪਿੱਛੇ ਹੁਣ ਐਕਸੀਡੈਂਟ ਹੋਇਆ ਅੱਜ ਤੋਂ 10 ਦਿਨ ਪਹਿਲਾਂ ਕਿ ਚਲੋ 2025, ਹੁਣ ਇਸ ਤੋਂ ਬਾਅਦ ਕੋਈ ਹੋਰ ਇਦਾਂ ਦੀ ਮੰਦਭਾਗੀ ਖਬਰ ਨਹੀਂ ਹੋਏਗੀ, ਪਰ ਪਤਾ ਨਹੀਂ 2025 ਨੇ ਕਿੰਨੀਆਂ ਹੋਰ ਜਾਨਾਂ ਲੈਣੀਆਂ, ਕਿੰਨੇ ਹੋਰ ਟਰੱਕ ਡਰਾਈਵਰਾਂ ਦੀਆਂ ਨੌਕਰੀਆਂ ਖਾਣੀਆਂ, ਕੀ ਕੁਝ ਹੋਏਗਾ ਹਜੇ ਕੁਝ ਵੀ ਨਹੀਂ ਪਤਾ, ਕਿਉਂਕਿ ਹਜੇ ਵੀ 5-6 ਦਿਨ ਪਏ ਆ। ਸੋ ਸਾਰਿਆਂ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਮੌਸਮ ਬਹੁਤ ਖਰਾਬ ਚੱਲਦਾ ਪਿਆ, ਇਹਦੇ ਵਿੱਚ ਤੁਸੀਂ ਬਹੁਤ ਹੀ ਜ਼ਿਆਦਾ ਕੇਅਰਫੁਲੀ ਹੋ ਕੇ ਟਰੱਕ ਡਰਾਈਵਿੰਗ ਕਰਨੀ ਆ, ਕਿਉਂਕਿ 22 ਸਾਲਾਂ ਦੀ ਉਮਰ ਦਾ ਕੋਈ ਡਰਾਈਵਰ ਮੇਰੇ ਹਿਸਾਬ ਦੇ ਨਾਲ ਤਾਂ ਕੋਈ ਡਰਾਈਵਰ ਨਹੀਂ ਬਣਦਾ। ਨਾ ਤਾਂ ਉਹਨੂੰ ਐਕਸਪੀਰੀਅੰਸ ਹੁੰਦਾ ਇੰਨੇ ਸਾਲਾਂ ਦੇ ਵਿੱਚ, ਹੁਣ ਕੀ ਉਹਨੂੰ ਸਿੱਖਿਆ ਹੋਏਗਾ, ਕੀ ਉਹਦੇ ਕੋਲ ਐਕਸਪੀਰੀਅੰਸ ਹੋਏਗਾ, ਕਿੱਦਾਂ ਉਹਨੇ ਸਨੋ ਦੇ ਵਿੱਚ ਡਰਾਈਵਿੰਗ ਕਰਨੀ ਆ, ਕੀ ਉਹਨੂੰ ਪਤਾ ਸੀ ਕਿ ਉਹਦੀ ਅੱਖ ਲੱਗ ਗਈ ਹੈ ਜਾਂ ਥਕਾਨ ਦੇ ਵਿੱਚ ਥੱਕ ਗਿਆ, ਕੀ ਹੋਇਆ ਕੀ ਨਹੀਂ ਹੋਇਆ, ਕੁਝ ਵੀ ਨਹੀਂ ਜਾਣਦੇ। ਕਿਉਂਕਿ ਪੁਲਿਸ ਨੇ ਮੋਸਟਲੀ ਕੀ ਹੁੰਦਾ, ਜਦੋਂ ਕੋਈ ਵੀ ਇਸ ਤਰ੍ਹਾਂ ਦਾ ਐਕਸੀਡੈਂਟ ਹੁੰਦਾ ਜਿਹਦੇ ਵਿੱਚ ਆਪਣੇ ਕਿਸੇ ਪੰਜਾਬੀ ਤੋਂ ਜਾਂ ਆਪਣੇ ਕਿਸੇ ਇੰਡੀਅਨ ਤੋਂ, ਭਾਰਤੀ ਮੂਲ ਤੋਂ ਕੋਈ ਐਕਸੀਡੈਂਟ ਹੋ ਜਾਂਦਾ, ਤਾਂ ਉਹਦੀਆਂ ਵੀਡੀਓਜ਼, ਉਹਦੀ ਪੂਰੀ ਡਿਟੇਲ ਸ਼ੇਅਰ ਕੀਤੀ ਜਾਂਦੀ ਆ, ਸਾਰਾ ਕੁਝ, ਡੈਸ਼ ਕੈਮ ਦੀਆਂ ਵੀਡੀਓਜ਼ ਵੀ ਬਾਹਰ ਆ ਜਾਂਦੀਆਂ। ਪਰ ਤੁਸੀਂ ਦੇਖਿਆ ਹੋਵੇਗਾ ਮੋਸਟਲੀ ਕੀ ਹੁੰਦਾ, ਜਦੋਂ ਕਿਸੇ ਵੀ ਐਕਸੀਡੈਂਟ ਦੇ ਵਿੱਚ ਇਕੱਲਾ ਹੀ ਟਰੱਕ ਐਕਸੀਡੈਂਟ ਦੇ ਵਿੱਚ ਟਰੱਕ ਡਰਾਈਵਰ ਹੀ ਨੁਕਸਾਨਿਆ ਜਾਂਦਾ ਜਾਂ ਉਸ ਦੀ ਮੌਤ ਹੁੰਦੀ ਆ ਜਾਂ ਸਿਰਫ ਸਿਰਫ ਟਰੱਕ ਦਾ ਹੀ ਨੁਕਸਾਨ ਹੁੰਦਾ, ਤਾਂ ਕਦੇ ਵੀ ਇਹਦੇ ਬਾਰੇ ਪੂਰੀ ਡਿਟੇਲ ਨਹੀਂ ਸ਼ੋਅ ਕੀਤੀ ਜਾਂਦੀ। ਕਿਸੇ ਵੀ ਮੰਤਰੀ ਜਾਂ ਕਿਸੇ ਵੀ ਦਾ ਵੀ ਕਿਸੇ ਅਧਿਕਾਰੀ ਦਾ ਕੋਈ ਬਿਆਨਬਾਜ਼ੀ ਨਹੀਂ ਆਉਂਦੀ, ਕੋਈ ਵੀਡੀਓਜ਼ ਹੀ ਨਹੀਂ ਆਉਂਦੀ ਔਰ ਇਸ ਨੂੰ ਵੱਡੇ ਲੈਵਲ ਤੇ ਵੀ ਨਹੀਂ ਚਲਾਇਆ ਜਾਂਦਾ। ਔਰ ਇਹਦਾ ਮਤਲਬ ਕਿਤੇ ਨਾ ਕਿਤੇ ਇਹੀ ਮੰਨਿਆ ਜਾਂਦਾ ਕਿ ਤੁਸੀਂ ਮਰਦੇ ਆ ਤਾਂ ਮਰਦੇ ਰਹੋ, ਸਾਡੇ ਲਈ ਕੋਈ ਮਾਇਨੇ ਨਹੀਂ ਆ। ਸਿਰਫ ਔਰ ਸਿਰਫ ਸਾਡੇ ਲਈ ਮਾਇਨੇ ਇਹ ਆ ਕਿ ਜਦੋਂ ਸਾਡਾ ਇੱਥੇ ਗੋਰੇ ਮੂਲ ਦਾ ਕੋਈ ਵਿਅਕਤੀ ਤੁਹਾਡੇ ਟਰੱਕ ਐਕਸੀਡੈਂਟ ਤੋਂ ਮਰੂਗਾ, ਫਿਰ ਅਸੀਂ ਸੀਰੀਅਸ ਲਵਾਂਗੇ, ਫਿਰ ਉਹਦੇ ਬਾਰੇ ਬਿਆਨਬਾਜ਼ੀ ਵੀ ਕਰਾਂਗੇ, ਨਿਊਜ਼ ਵੀ ਚਲਾਵਾਂਗੇ, ਸਾਰਾ ਕੁਝ ਹੋਏਗਾ। ਸੋ ਕਿਤੇ ਨਾ ਕਿਤੇ ਦੇਖਣ ਨੂੰ ਇਹ ਚੀਜ਼ ਸਾਹਮਣੇ ਆ ਰਹੀ ਹੈ, ਕਿਉਂਕਿ ਪਹਿਲਾਂ ਵੀ ਇੱਕ ਐਕਸੀਡੈਂਟ ਹੋਇਆ ਜਿਹਦੇ ਵਿੱਚ ਸਿਰਫ ਔਰ ਸਿਰਫ ਇੱਕ ਟਰੱਕ ਡਰਾਈਵਰ ਦੀ ਮੌਤ ਹੋਈ, ਉਹਦੀਆਂ ਵੀ ਕੋਈ ਵੀਡੀਓਜ਼ ਜਾਂ ਕੁਝ ਵੀ ਪਤਾ ਨਹੀਂ ਸੀ ਲੱਗ ਸਕਿਆ ਕੀ ਹੈ, ਔਰ ਪੁਲਿਸ ਵੀ ਜ਼ਿਆਦਾ ਡਿਟੇਲ ਨਹੀਂ ਦਿੱਤੀ ਸੀਗੀ। ਸੋ ਇਸ ਦੇ ਬਾਰੇ ਚ ਵੀ ਇਹੀ ਕੁਝ ਆ ਰਿਹਾ, ਕੋਈ ਵੱਡੇ ਪੱਧਰ ਤੇ ਨਿਊਜ਼ ਨਹੀਂ ਚਲਾਈ ਜਾ ਰਹੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਵੈਸੇ ਤਾਂ ਵਧੀਆ, ਆਪਾਂ ਨਹੀਂ ਚਾਹੁੰਦੇ ਕਿ ਨਿਊਜ਼ ਚਲਾਈ ਜਾਵੇ, ਪਰ ਆਪਾਂ ਚਾਹੁੰਦੇ ਹਾਂ ਕਿ ਆਪਣੇ ਜਿਹੜੇ ਡਰਾਈਵਰ ਆ, ਆਪਣੇ ਜਿਹੜੇ ਟਰੱਕ ਡਰਾਈਵਰ ਆ, ਉਹਨਾਂ ਨੂੰ ਪਤਾ ਲੱਗ ਸਕੇ ਕਿ ਭਾਈ ਤੁਹਾਡੇ ਸਾਹਮਣੇ ਸਾਰੇ ਹੱਥ ਬੰਨ੍ਹਦੇ ਪਏ ਆ ਕਿ ਸਮਾਂ ਔਰ ਮੌਸਮ ਦੋਨੋਂ ਹੀ ਇਸ ਟਾਈਮ ਦੇ ਉੱਤੇ ਖਰਾਬ ਆ ਔਰ ਤੁਹਾਡੇ ਲਈ ਹੱਥ ਬੰਨ੍ਹਦੇ ਆ ਸਾਰੇ ਕਿ ਜਾਂ ਤਾਂ ਟਰੱਕ ਡਰਾਈਵਿੰਗ ਨੂੰ ਛੱਡ ਦਿਓ, ਹੋਰ ਨਾ ਬਦਨਾਮ ਕਰੋ, ਹੋਰ ਨਾ ਨਿਗਾਰੋ ਇਸ ਟਰੱਕ ਡਰਾਈਵਰੀ ਨੂੰ, ਕਿਉਂਕਿ ਬਹੁਤ ਹੀ ਆਪਣੇ ਪੁਰਾਣੇ ਡਰਾਈਵਰ ਆ ਜਿਨ੍ਹਾਂ ਨੇ ਆਪਣੀਆਂ ਲਾਈਫ ਪੂਰੀ ਦੇ ਦੇ ਕੇ, ਪੂਰੀ ਜ਼ਿੰਦਗੀ ਦੀ ਮਿਹਨਤ ਆ ਉਹਨਾਂ ਦੀ ਟਰੱਕ ਇੰਡਸਟਰੀ ਨੂੰ ਖੜਾ ਕਰਨ ਦੇ ਵਿੱਚ, ਇੱਕ ਨਾਮ ਕਮਾਉਣ ਦੇ ਵਿੱਚ ਕਿ ਹਾਂਜੀ ਪੰਜਾਬੀ ਟਰੱਕ ਡਰਾਈਵਰ ਜਾਂ ਭਾਰਤੀ ਮੂਲ ਦੇ ਟਰੱਕ ਡਰਾਈਵਰ ਇਮਾਨਦਾਰ ਹੁੰਦੇ ਆ, ਬਹੁਤ ਹਾਰਡ ਵਰਕਰ ਹੁੰਦੇ ਆ ਤੇ ਅੱਖਾਂ ਬੰਦ ਕਰਕੇ ਉਹਨਾਂ ਨੂੰ ਹਰ ਕੋਈ ਕੰਮ ਤੇ ਰੱਖਦਾ ਸੀਗਾ। ਸੋ ਤੁਸੀਂ ਇਹ ਹਰਕਤਾਂ ਨਾ ਕਰੋ ਜਿਹਦੇ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਵਿੱਚ ਟਰੰਪ ਸਰਕਾਰ ਕੋਈ ਇਦਾਂ ਦਾ ਕਾਨੂੰਨ ਹੀ ਬਣਾ ਦੇਵੇ ਕਿ ਭਾਰਤੀ ਮੂਲ ਦਾ ਜੀ ਕੋਈ ਟਰੱਕ ਡਰਾਈਵਰ ਡਰਾਈਵਿੰਗ ਹੀ ਨਹੀਂ ਕਰ ਸਕਦਾ। ਤੋ ਸਾਰਿਆਂ ਨੂੰ ਹੱਥੇ ਬੰਨ੍ਹਦੇ ਆ ਵੀ ਰਹਿਣ ਦਿਓ, ਕਿਉਂਕਿ ਹੁਣ ਇਹ 22 ਸਾਲਾਂ ਦਾ ਸੀ, ਇਹਨੇ ਕਦੋਂ ਟਰੱਕ ਸਿੱਖਿਆ ਹੋਣਾ, ਕੀ ਇਹਦੇ ਪਾ ਐਕਸਪੀਰੀਅੰਸ ਹੋਏਗਾ, ਕਿੱਦਾਂ ਇਹਨੇ ਪਤਾ ਹੋਏਗਾ ਕਿ ਇਹਨੂੰ ਬਰਫ਼ ਦੇ ਵਿੱਚ, ਸਨੋ ਦੇ ਵਿੱਚ ਕਿੱਦਾਂ ਡਰਾਈਵਿੰਗ ਕਰਨੀ ਆ ਔਰ ਕਿੱਦਾਂ ਸ਼ਿਫਟਾਂ ਲਾਉਣੀਆਂ। ਤੁਹਾਨੂੰ ਪਤਾ ਹੈ ਕਿ ਮਾਲਕ ਤੁਹਾਡੇ, ਬ੍ਰੋਕਰ ਸਾਰੇ ਕੁਝ ਕਹਿੰਦੇ ਆ ਵੀ ਲਾ ਦੇ, ਖਿੱਚ ਕੇ ਗੇੜਾ ਲਾ ਦੇ, ਤੈਨੂੰ ਇੰਨੇ ਬੋਨਸ ਮਿਲੂਗਾ, ਇੰਨਾ ਤੈਨੂੰ ਕਮਿਸ਼ਨ ਮਿਲੂਗਾ, ਇੰਨੀ ਤੇਰੀ ਸੈਲਰੀ ਡਬਲ ਕਰ ਦਾਂਗੇ, ਇਹ ਲੋਡ ਦੇ ਇੰਨੇ ਪੈਸੇ ਦੇ ਦੇਵਾਂਗੇ ਤੈਨੂੰ। ਪਰ ਮਿੱਤਰੋ, ਤੁਹਾਨੂੰ ਇੱਕ ਗੱਲ ਦੱਸੀ ਹੈ, ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਕਹਿ ਰਿਹਾ ਕਿ ਜਾਨ ਤੋਂ ਉੱਤੇ ਕੁਝ ਵੀ ਨਹੀਂ ਹੈ। ਸੋ ਜਾਨ ਹੈ ਤੋ ਜਹਾਨ ਹੈ ਮੇਰਾ ਵੀਰ, ਨਾ ਲਾਲਚ ਕਰੋ। ਸਾਰਿਆਂ ਨੂੰ ਪਤਾ ਕਿ ਇਸ ਟਾਈਮ ਦੇ ਉੱਪਰ ਟਰੱਕ ਇੰਡਸਟਰੀ ਹਿੱਲੀ ਹੋਈ ਹੈ, ਬਹੁਤ ਲੋਕ ਆਪਣੇ ਘਰਾਂ ਦੇ ਵਿੱਚ ਬਹਿ ਗਏ ਆ, ਟਰੱਕ ਡਰਾਈਵਰ ਨਹੀਂ ਡਰਾਈਵਿੰਗ ਕਰ ਰਹੇ ਕਿਉਂਕਿ ਉਹ ਜ਼ਿਆਦਾ ਪੇਪਰਾਂ ਤੋਂ ਡਰਦੇ ਪਏ ਆ, ਕਿਉਂਕਿ ਚੈਕਿੰਗ ਇੰਨੀ ਜ਼ਿਆਦਾ ਹੋ ਰਹੀ ਆ, ਹੱਦ ਤੋਂ ਪਾਰ ਹੋਇਆ ਪਿਆ ਕੰਮ। ਔਰ ਦੂਜੀ ਗੱਲ ਇਹ ਆ ਕਿ ਐਕਸੀਡੈਂਟ ਰੁਕਣ ਦਾ ਨਾਂ ਨਹੀਂ ਲੈਂਦੇ, ਇੱਕ ਤੋਂ ਬਾਅਦ ਇੱਕ ਐਕਸੀਡੈਂਟ ਹੋ ਰਿਹਾ। ਸਭ ਤੋਂ ਪਹਿਲਾਂ ਹਰਜਿੰਦਰ ਦਾ ਐਕਸੀਡੈਂਟ ਹੋਇਆ ਸੀ, ਹਜੇ ਤੱਕ ਉਹਦੇ ਲਈ ਕੋਈ ਰਾਹਤ ਦੀ ਖਬਰ ਨਹੀਂ ਆਈ ਕਿ ਉਹ ਕਦੋਂ ਬਾਹਰ ਆਏਗਾ ਕਦੋਂ ਨਹੀਂ, ਜਦ ਕਿ ਉਹਦੇ ਪਿੱਛੇ ਪੂਰਾ ਪੰਜਾਬ ਖੜਾ ਹੋ ਗਿਆ, ਸਿੱਖ ਫੋਰ ਜਸਟਿਸ ਵਾਲੇ ਵੀ ਖੜੇ ਹੋ ਗਏ, ਬੜੇ ਤੋਂ ਬੜੇ ਉਹਨੂੰ ਲਾਇਰ ਹਾਇਰ ਕਰਵਾ ਕੇ ਦਿੱਤੇ ਹੋਏ ਆ, ਫਿਰ ਵੀ ਹਜੇ ਤੱਕ ਕੋਈ ਵੀ ਅਪਡੇਟ ਨਹੀਂ ਆ ਰਹੀ। ਇਹ ਨਹੀਂ ਹੈਗਾ ਕਿ ਤੁਸੀਂ ਐਕਸੀਡੈਂਟ ਕਰੋਗੇ ਤਾਂ ਤੁਹਾਨੂੰ ਬਾਹਰ ਆ ਜਾਓਗੇ। ਹਾਂ, ਅਗਰ ਤੁਸੀਂ ਇੱਥੋਂ ਦੇ ਰਹਿਣ ਵਾਲੇ ਹੁੰਦੇ ਤਾਂ ਤੁਹਾਨੂੰ ਬੌਂਡ ਪੈ ਕੇ ਤੁਸੀਂ ਬਾਹਰ ਆ ਜਾਣਾ, ਕਿਉਂਕਿ ਇੱਕ ਬੰਦੇ ਨਾਲ ਇਹ ਹੋਇਆ ਜੋ ਇੱਥੋਂ ਦਾ ਰਹਿਣ ਵਾਲਾ ਸੀਗਾ, ਅਮਰੀਕਾ ਦਾ ਨਿਵਾਸੀ ਸੀਗਾ, ਔਰ ਉਸਨੇ ਇੱਕੋ ਪਰਿਵਾਰ ਦੇ 8 ਜੀ ਮਾਰਤੇ ਸੀਗੇ ਐਕਸੀਡੈਂਟ ਦੇ ਵਿੱਚ, ਪਿੱਛੋਂ ਲਿਆ ਕੇ ਟਰੱਕ ਮਾਰਿਆ ਸੀਗਾ ਤੇ ਉਹਨੂੰ 80,000 ਬੌਂਡ ਦੇ ਉੱਪਰ ਬਾਹਰ ਕੱਢਤਾ ਸੀਗਾ 4 ਦਿਨਾਂ ਬਾਅਦ ਹੀ ਜੱਜ ਨੇ। ਸੋ ਤੁਹਾਡੇ ਨਾਲ ਇਹ ਕੁਝ ਨਹੀਂ ਹੋਏਗਾ, ਤੁਸੀਂ ਗਲਤੀ ਕਰੋਗੇ ਜਾਂ ਤਾਂ ਤੁਹਾਡੇ ਮੂਹਰੇ ਮੌਤ ਆ ਜਾਂ ਫਿਰ ਤੁਹਾਡੇ ਮੂਹਰੇ ਜੇਲ੍ਹਾਂ ਨੇ। ਸੋ ਜ਼ਿੰਦਗੀ ਤੁਹਾਡੀ ਆ, ਤੁਸੀਂ ਦੇਖਣਾ ਹੁਣ ਤੁਹਾਨੂੰ ਕੀ ਕਰਨਾ ਚਾਹੀਦਾ। ਕੀ ਹੋਣਗੇ ਜਾਂ ਰੁਕਣਗੇ ਐਕਸੀਡੈਂਟ? ਨਹੀਂ ਰੁਕ ਸਕਦੇ, ਕਿਉਂਕਿ ਸਾਰਿਆਂ ਕੋਲ ਐਕਸਪੀਰੀਅੰਸ ਨਹੀਂ ਆ। ਜ਼ਿਆਦਾ ਪੈਸਿਆਂ ਦੇ ਲਾਲਚ ਦੇ ਵਿੱਚ ਤੁਸੀਂ ਟਰੱਕ ਡਰਾਈਵਿੰਗ ਕਰਦੇ ਆ, ਟਰੱਕਾਂ ਦੇ ਉੱਪਰ ਚੜ੍ਹ ਜਾਂਦੇ ਆ। ਆਟੋਮੈਟਿਕ ਟਰੱਕ ਆ ਇਸ ਟਾਈਮ ਦੇ ਉੱਤੇ, ਤੁਹਾਨੂੰ ਪਤਾ ਹੀ ਆ, ਪਰ ਤੁਹਾਨੂੰ ਇਹ ਨਹੀਂ ਪਤਾ ਹੁੰਦਾ ਕਿ ਤੁਸੀਂ ਇੱਕ ਮਝੈਲ ਦੇ ਉੱਤੇ ਬੈਠੇ ਆ ਔਰ ਇਹਨੂੰ ਸਾਂਭਣਾ ਕਿੰਨਾ ਮੁਸ਼ਕਲ ਆ। ਇਹਦੇ ਲਈ ਤੁਹਾਨੂੰ ਐਕਸਪੀਰੀਅੰਸ ਦੀ ਜ਼ਰੂਰਤ ਆ। ਸੇਮ ਪੈਟਰਨ ਆ, ਪਹਿਲਾਂ ਥੋੜੀ ਦੇਰ ਬਾਅਦ, ਥੋੜੀ ਦਿਨ ਪਹਿਲਾਂ ਹੀ ਅਮਰੀਕਾ 'ਚ ਐਂਟਰ ਹੁੰਦੇ ਆ। ਉਮਰਾਂ ਇਹਨਾਂ ਦੀਆਂ ਚੈੱਕ ਕਰ ਲਓ, 22, 23, 25, ਇਹ ਕੋਈ ਉਮਰਾਂ ਟਰੱਕ ਡਰਾਈਵਰਾਂ ਦੀਆਂ?
ਔਰ ਇਹਨਾਂ ਤੋਂ ਹੀ ਕਿਉਂ ਐਕਸੀਡੈਂਟ ਹੁੰਦੇ ਆ, ਸਵਾਲ ਬੜਾ ਇਹ ਖੜਾ ਹੋ ਗਿਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਟਰੱਕ ਕੰਪਨੀ ਇਦਾਂ ਦੀਆਂ ਜਿਨ੍ਹਾਂ ਨੇ ਹੁਣ ਕੱਢਣਾ ਸਟਾਰਟ ਕਰਤਾ ਟਰੱਕ ਡਰਾਈਵਰਾਂ ਨੂੰ, ਜਿਨ੍ਹਾਂ ਦੀ ਘੱਟ ਉਮਰ ਆ ਔਰ ਜਿਨ੍ਹਾਂ ਕੋਲ ਕੈਲੀਫੋਰਨੀਆ ਦੇ ਲਾਇਸੈਂਸ ਔਰ ਜਿਹੜੇ ਇਲੀਗਲ ਐਂਟਰ ਹੋਏ ਸੀਗੇ। ਬਹੁਤ ਕੰਪਨੀਆਂ ਇਹਨਾਂ ਨੂੰ ਰੱਖ ਹੀ ਨਹੀਂ ਰਹੀਆਂ ਤੇ ਬਹੁਤ ਲੋਕਾਂ ਨੇ ਖੁਦ ਹੀ ਚਲਾਉਣਾ ਛੱਡ ਤੇ ਉਹਨਾਂ ਨੇ ਕੋਈ ਹੋਰ ਕਿੱਤੇ ਦੇ ਵਿੱਚ ਪੈ ਗਏ ਕਿ ਇਹਦੇ ਵਿੱਚ ਰਿਸਕ ਜ਼ਿਆਦਾ, ਇੱਕ ਤਾਂ ਜਾਨ ਦੀ ਆ, ਇੱਕ ਮਾਲੀ, ਤੇ ਦੂਜਾ ਪੁਲਿਸ ਦਾ ਵੀ ਡਰ ਆ ਕਿ ਕਦੋਂ ਚੈੱਕ ਹੋ ਜਾਵੇ, ਕਦੋਂ ਕੀ ਹੋ ਜਾਵੇ। ਸੋ ਤੁਸੀਂ ਵੀ ਹੁਣ ਸੋਚ ਲਓ ਤੁਹਾਡੇ ਨਾਲ ਕੀ ਹੋਣਾ ਤੇ ਤੁਸੀਂ ਹੁਣ ਕੀ ਕਰਨਾ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਪਰ ਜੋ ਹੋਇਆ ਇਹ ਬਹੁਤ ਮਾੜਾ ਹੋਇਆ, ਨਹੀਂ ਹੋਣਾ ਚਾਹੀਦਾ ਸੀ, ਨਾ ਹੀ ਇਦਾਂ ਹੋਵੇ। ਅਸੀਂ ਤਾਂ ਅਰਦਾਸ ਇਹੀ ਕਰਦੇ ਰੱਬ ਅੱਗੇ ਕਿ ਰੱਬਾ ਅੱਗੇ ਤੋਂ ਇਦਾਂ ਦਾ ਕੁਝ ਨਾ ਕਰੀ, ਚੜ੍ਹਦੀ ਕਲਾ 'ਚ ਰੱਖੀ। ਬਾਕੀ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹ ਰਹੇ, ਤੁਹਾਡੇ ਕੀ ਵਿਚਾਰ ਆ, ਤੁਸੀਂ ਜਰੂਰ ਆਪਣੇ ਸਾਂਝੇ ਕਰਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਔਰ ਇਸ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਨਵੀਂ ਨਵੀਂ ਅਪਡੇਟ ਤੁਹਾਡੇ ਤੱਕ ਆਉਂਦੀ ਰਹੇ ਔਰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ ਪੰਜਾਬੀਓ। Thank.